ਨੇਪਾਲ ਦੇ ਵਿੱਚ ਨੌਜਵਾਨਾਂ ਨੇ 3 ਦਿਨਾਂ ਦੇ ਅੰਦਰ ਸਰਕਾਰ ਡਿਗਾ ਕੇ ਨਵੀਂ ਸਰਕਾਰ ਬਣਾ ਦਿੱਤੀ ਹੈ ਤੇ ਉਹਨਾਂ ਦੇ ਮੂਹਰੇ ਤਿੰਨ ਸ਼ਰਤਾਂ ਵੀ ਰੱਖ ਦਿੱਤੀਆਂ ਨੇ ਅਤੇ ਕਿਹਾ ਹੈ ਕਿ ਤੁਸੀਂ ਸਾਡੇ ਤਰੀਕੇ ਦੇ ਨਾਲ ਸਰਕਾਰ ਚਲਾਓਗੇ ਤੇ ਸਰਕਾਰ ਨੂੰ ਇਹ ਗੱਲ ਮੰਨਣੀ ਵੀ ਪਵੇਗੀ। ਉਹ ਕਿਹੜੀ ਤਿੰਨ ਸ਼ਰਤਾਂ ਨੇ ਜਿਨ੍ਹਾਂ ਦੇ ਕਰਕੇ ਨਵੀਂ ਪ੍ਰਧਾਨ ਮੰਤਰੀ ਉੱਥੇ ਚੁਣੀ ਗਈ ਹੈ, ਸਾਰਾ ਕੁਝ ਦੱਸਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਤੁਹਾਡੇ ਤੱਕ ਅਸੀਂ ਅਪਡੇਟ ਪਹੁੰਚਾ ਰਹੇ ਸੀ ਕਿ ਕਿਵੇਂ ਜਿਹੜੇ ਜੈਨਜੀ ਨੇ ਉਹ ਨੇਪਾਲ ਦੇ ਵਿੱਚ ਜਿਹੜਾ ਹੈ ਉਹ ਪ੍ਰਦਰਸ਼ਨ ਕਰ ਰਹੇ ਸੀ, ਪ੍ਰੋਟੈਸਟ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਸਾਡੇ ਜੋ ਹੈ ਮੁਲਕ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਵੱਧ ਰਿਹਾ ਹੈ। ਜਿਹੜੇ ਨੈਪੋਟਿਜ਼ਮ ਨੂੰ ਲੈ ਕੇ ਉਹ ਬਹੁਤ ਵੱਡੇ ਸਵਾਲ ਚੁੱਕ ਰਹੇ ਸੀ ਕਿ ਉੱਥੇ ਜਿਹੜੇ ਮੰਤਰੀਆਂ ਦੇ ਨਿਆਣੇ ਨੇ ਉਹ ਵੱਡੀਆਂ ਗੱਡੀਆਂ 'ਚ ਘੁੰਮਦੇ ਨੇ, ਵਿਦੇਸ਼ਾਂ ਦੇ ਵਿੱਚ ਪੜ੍ਹਦੇ ਨੇ, ਪਰ ਜਿਹੜੇ ਨੇਪਾਲ ਦੇ ਲੋਕ ਨੇ ਉਹ ਗਰੀਬੀ ਨੂੰ ਦੇਖ ਰਹੇ ਨੇ। ਜਿਸ ਦੇ ਵਿਚਕਾਰ ਉਹਨਾਂ ਨੇ ਪ੍ਰੋਟੈਸਟ ਸ਼ੁਰੂ ਕੀਤਾ, ਕਿਉਂਕਿ ਸੋਸ਼ਲ ਮੀਡੀਆ ਬੈਨ ਕਰ ਦਿੱਤਾ ਗਿਆ ਸੀ, ਜਿਸ ਸੋਸ਼ਲ ਮੀਡੀਆ ਤੇ ਇਹ ਸਵਾਲ ਚੁੱਕੇ ਜਾ ਰਹੇ ਸੀ। ਤੇ ਹੁਣ ਇਸ ਦੇ ਵਿਚਕਾਰ ਜੋ ਹੈ ਲਗਾਤਾਰ ਪ੍ਰੋਟੈਸਟ ਹੋਇਆ, ਕਈ ਜਾਨਾਂ ਵੀ ਗਈਆਂ, ਸਾਰੇ ਮੰਤਰੀ ਦੇਸ਼ ਛੱਡ ਕੇ ਭੱਜ ਗਏ, ਰਾਸ਼ਟਰਪਤੀ ਭੱਜ ਗਿਆ, ਰਾਸ਼ਟਰਪਤੀ ਭਵਨ ਨੂੰ ਜਲਾ ਦਿੱਤਾ ਗਿਆ, ਪ੍ਰਧਾਨ ਮੰਤਰੀ ਭਵਨ ਨੂੰ ਜਲਾ ਦਿੱਤਾ ਗਿਆ, ਸੰਸਦ ਖਤਮ ਕਰ ਦਿੱਤਾ ਗਿਆ। ਸੋ ਬਹੁਤ ਸਾਰੀਆਂ ਚੀਜ਼ਾਂ ਉੱਥੇ ਹੋਈਆਂ, ਅਸਤੀਫੇ ਦਿੱਤੇ ਗਏ, ਸਰਕਾਰ ਡਿੱਗ ਗਈ। ਤੇ ਹੁਣ ਲਗਾਤਾਰ ਇਹ ਸਵਾਲ ਉੱਠ ਰਿਹਾ ਸੀ ਕਿ ਆਖਿਰਕਾਰ ਉੱਥੇ ਹੁਣ ਨਵੀਂ ਸਰਕਾਰ ਕਿਹੜੀ ਹੋਵੇਗੀ। ਤੇ ਤੁਹਾਨੂੰ ਦੱਸ ਦਈਏ ਕਿ ਜੈਨਜੀਆਂ ਨੇ ਖੁਦ, ਮਤਲਬ ਜਿਹੜੇ ਤਕਰੀਬਨ 18 ਤੋਂ 26, 27 ਸਾਲ ਦੇ ਨੌਜਵਾਨ ਨੇ, ਉਹਨਾਂ ਨੇ ਆਪਣੀ ਸਰਕਾਰ ਖੁਦ ਦੇ ਦਮ ਤੇ ਚੁਣੀ ਹੈ ਤੇ ਆਪਣੀਆਂ ਸ਼ਰਤਾਂ ਤੇ ਚੁਣੀ ਹੈ। ਜੀ ਹਾਂ, ਦੱਸ ਦਈਏ ਕਿ ਉਹਨਾਂ ਨੇ ਸੁਸ਼ੀਲਾ ਕਾਰਕੀ ਨੂੰ ਜੋ ਹੈ ਉਹ ਅੰਤਰਿਮ ਪ੍ਰਧਾਨ ਮੰਤਰੀ ਚੁਣ ਲਿਆ ਹੈ। ਮਤਲਬ ਜਦੋਂ ਤੱਕ ਨਵੀਂ ਸਰਕਾਰ ਵੋਟਾਂ ਦੇ ਕਰਕੇ ਨਹੀਂ ਬਣ ਜਾਂਦੀ, ਉਦੋਂ ਤੱਕ ਸੁਸ਼ੀਲਾ ਕਾਰਕੀ ਜਿਹੜੇ ਨੇ ਉਹ ਜੋ ਹੈ ਉਸ ਦੇਸ਼ ਦੀ ਕਮਾਨ ਜਿਹੜੇ ਨੇ ਉਹ ਸਾਂਭਣਗੇ। ਪਰ ਉਹਨਾਂ ਨੂੰ ਇਹ ਜੋ ਹੈ ਅਹੁਦੇ ਤੇ ਬਿਠਾਉਣ ਤੋਂ ਪਹਿਲਾਂ ਉਹਨਾਂ ਦੇ ਮੂਹਰੇ ਤਿੰਨ ਸ਼ਰਤਾਂ ਰੱਖੀਆਂ ਗਈਆਂ। ਉਹ ਸ਼ਰਤਾਂ ਨੇ ਕਿ ਜਿਹੜੀ ਸ਼ਰਤ ਹੈ ਉਹ ਰੱਖੀ ਗਈ ਕਿ ਜਿਹੜੇ ਨੌਜਵਾਨ ਇਸ ਪ੍ਰੋਟੈਸਟ ਦੇ ਵਿੱਚ, ਇਸ ਅੰਦੋਲਨ ਦੇ ਵਿੱਚ ਮਾਰੇ ਗਏ ਨੇ, ਉਹਨਾਂ ਦੀ ਪੂਰੀ ਜਾਂਚ ਹੋਵੇਗੀ। ਦੂਜੀ ਗੱਲ ਕੀਤੀ ਗਈ ਹੈ ਕਿ ਜਿਹੜੇ ਵੀ ਮੰਤਰੀ ਨੇ ਜਾਂ ਜਿਹੜੇ ਵੀ ਉੱਥੇ ਮੰਤਰੀ ਸ਼ੰਤਰੀ ਨੇ, ਉਹਨਾਂ ਦੇ ਜਿਹੜੇ ਪੈਸਿਆਂ ਦੀ, ਉਹਨਾਂ ਦੇ ਜਾਇਦਾਦ ਦੀ ਪੂਰੀ ਜਾਂਚ ਕਰਾਈ ਜਾਵੇਗੀ। ਅਤੇ ਤੀਸਰੀ ਚੀਜ਼ ਦੱਸੀ ਗਈ ਹੈ ਕਿ ਜਿਹੜਾ ਸੰਸਦ ਹੈ, ਮਤਲਬ ਜਿਹੜੇ ਵੀ ਸੰਸਦ ਚੁਣ ਕੇ ਆਏ ਸੀ, ਜਿਹੜੇ ਵੀ ਮੈਂਬਰ ਸੀ, ਜਿਹੜੇ ਵੀ ਮੰਤਰੀ ਸੀ, ਉਹ ਸਭ ਰੱਦ ਕਰ ਦਿੱਤੇ ਜਾਣਗੇ। ਕੋਈ ਵੀ ਹੁਣ ਮੰਤਰੀ ਉੱਥੇ ਨਹੀਂ ਰਹੇਗਾ ਜਦੋਂ ਤੱਕ ਚੋਣ ਨਹੀਂ ਹੁੰਦੀ। ਤੇ ਸੁਸ਼ੀਲਾ ਕਾਰਕੀ ਨੇ ਇਹ ਤਿੰਨ ਗੱਲਾਂ ਮੰਨ ਵੀ ਲਈਆਂ ਨੇ। ਸੋ ਜੈਨਜੀ ਜਿਹੜੇ ਨੇ ਹੁਣ ਉਹ ਆਪਣੇ ਦਮ ਤੇ ਨੇਪਾਲ ਨੂੰ ਚਲਾਉਣ ਦੇ ਲਈ ਕਿਤੇ ਨਾ ਕਿਤੇ ਮੋਹਰੇ ਹੋਏ ਨੇ। ਸੋ ਇਹ ਖਬਰ ਜਿਹੜੀ ਆ, ਕਿਉਂਕਿ ਸਾਰਿਆਂ ਨੇ ਹਿੰਸਾ ਨੂੰ ਵੇਖਿਆ, ਹਿੰਸਾ ਨੂੰ ਵੇਖ ਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਸੀ ਕਿ ਆਖਿਰਕਾਰ ਕਿਵੇਂ ਨੇਪਾਲ ਜਲ ਰਿਹਾ ਹੈ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਜੋ ਹੁਣ ਦੇ ਤਾਜ਼ਾ ਹਾਲਾਤ ਨੇ ਕਿ ਹੁਣ ਨੇਪਾਲ ਸੰਭਲਣਾ ਸ਼ੁਰੂ ਹੋ ਗਿਆ ਹੈ, ਪ੍ਰੋਟੈਸਟ ਲਗਾਤਾਰ ਖਤਮ ਹੋ ਰਿਹਾ ਹੈ ਅਤੇ ਜੋ ਕਰਫਿਊ ਹੈ ਉਹ ਵੀ ਹਟਾਉਣਾ ਸਵੇਰੇ ਸ਼ਾਮ 2-2 ਘੰਟੇ ਸ਼ੁਰੂ ਕਰ ਦਿੱਤਾ ਗਿਆ। ਹੁਣ ਕਰਫਿਊ ਵੀ ਉੱਥੋਂ ਹੌਲੀ-ਹੌਲੀ ਹਟਾਇਆ ਜਾ ਰਿਹਾ ਹੈ। ਸੈਨਾ ਪੂਰੀ ਤਰੀਕੇ ਦੇ ਨਾਲ ਉੱਥੇ ਤਾਇਨਾਤ ਸੀ। ਸੋ ਹੁਣ ਚੀਜ਼ਾਂ ਕਿਤੇ ਨਾ ਕਿਤੇ ਕਾਬੂ ਦੇ ਵਿੱਚ ਨੇ। ਸੋ ਇੱਕ ਨੇਪਾਲ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਨੌਜਵਾਨਾਂ ਨੇ ਕਿਵੇਂ ਜੋ ਹੈ ਉਹਨਾਂ ਦੇ ਗੁੱਸੇ ਦੇ ਕਰਕੇ, ਸੋਚੋ ਕਿ ਸਰਕਾਰ ਡਿਗਾ ਕੇ ਨਵੀਂ ਸਰਕਾਰ ਬਣਾ ਦਿੱਤੀ ਗਈ। ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਜ਼ਰੂਰ ਦੱਸਣਾ।